ਘਰ ਵਿੱਚੋਂ ਗਰੀਬੀ ਨੂੰ ਦੂਰ ਕਰਨ ਲਈ ਜ਼ਰੂਰ ਕਰੋ ਇਹ ਪੰਜ ਕੰਮ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਜੇਕਰ ਘਰ ਦੀ ਵਾਸਤੂ ਖਰਾਬ ਹੋ ਜਾਵੇ ਤਾਂ ਸਕਾਰਾਤਮਕਤਾ ਵੀ ਨਕਾਰਾਤਮਕਤਾ ਵਿੱਚ ਬਦਲਣ ਲੱਗਦੀ ਹੈ। ਘਰ ਦੀ ਊਰਜਾ ਕਰੀਅਰ ਅਤੇ ਸਿਹਤ ਨੂੰ ਪ੍ਰਭਾਵਿਤ ਕਰਦੀ ਹੈ। ਘਰ ਵਿੱਚ ਸਕਾਰਾਤਮਕਤਾ ਚੰਗੀ ਕਿਸਮਤ ਨੂੰ ਵੀ ਆਕਰਸ਼ਿਤ ਕਰਦੀ ਹੈ। ਜੇਕਰ ਨਕਾਰਾਤਮਕ ਊਰਜਾ ਵੱਧ ਜਾਂਦੀ ਹੈ ਤਾਂ ਕੀਤੇ ਜਾ ਰਹੇ ਕੰਮ ਵੀ ਵਿਗੜਨ ਲੱਗ ਜਾਂਦੇ ਹਨ। ਇਸ ਦੇ ਨਾਲ ਹੀ vastu shastra ਦੇ ਅਨੁਸਾਰ ਘਰ ਵਿੱਚ ਰੱਖੀਆਂ ਕੁਝ ਚੀਜ਼ਾਂ ਵੀ ਬਦਕਿਸਮਤੀ ਅਤੇ ਨਕਾਰਾਤਮਕਤਾ ਦਾ ਕਾਰਨ ਬਣਦੀਆਂ ਹਨ ਅਤੇ ਘਰ ਵਿੱਚ ਗਰੀਬੀ ਆਪਣੇ ਪੈਰ ਪਸਾਰ ਲੈਂਦੀ ਹੈ। vastu shastra ਦੇ ਅਨੁਸਾਰ ਹਰ ਚੀਜ਼ ਵਿੱਚ ਸਕਾਰਾਤਮਕ ਅਤੇ ਨਕਾਰਾਤਮਕ ਊਰਜਾ ਹੁੰਦੀ ਹੈ, ਜੋ ਕਿ ਸਾਡੇ ਜੀਵਨ ਨੂੰ ਪ੍ਰਭਾਵਿਤ ਕਰਦੀ ਹੈ। ਜਦੋਂ ਕਿ ਕੁਝ ਚੀਜ਼ਾਂ ਦਾ ਜੀਵਨ 'ਤੇ ਸਕਾਰਾਤਮਕ ਪ੍ਰਭਾਵ ਵੀ ਪੈਂਦਾ ਹੈ ਅਤੇ ਕੁਝ ਚੀਜ਼ਾਂ ਦਾ ਜੀਵਨ 'ਤੇ ਮਾੜਾ ਪ੍ਰਭਾਵ ਵੀ ਪੈਂਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਘਰ ਵਿੱਚ ਰੱਖੀਆਂ ਗਈਆਂ ਚੀਜ਼ਾਂ ਵਿੱਚ ਰਾਹੂ, ਕੇਤੂ ਅਤੇ ਸ਼ਨੀ ਦਾ ਵਾਸ ਹੁੰਦਾ ਹੈ, ਜਿਨ੍ਹਾਂ ਦੀ ਲੰਮੇ ਸਮਿਆਂ ਤੱਕ ਵਰਤੋਂ ਨਹੀਂ ਕੀਤੀ ਜਾਂਦੀ। ਇਸ ਕਾਰਨ ਪਰਿਵਾਰਕ ਮੈਂਬਰਾਂ ਨੂੰ ਵੀ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਆਓ ਜਾਣਦੇ ਹਾਂ ਵਾਸਤੂ ਮੁਤਾਬਿਕ ਘਰ ਵਿੱਚ ਕਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਬਣਿਆ ਰਹੇ। ਨੰਬਰ 1, ਜੰਗ ਲੱਗੀਆਂ ਚੀਜ਼ਾਂ। ਜੇਕਰ ਤੁਹਾਡੇ ਘਰ ਵਿੱਚ ਲੋਹੇ ਦੀਆਂ ਪੁਰਾਣੀਆਂ ਚੀਜ਼ਾਂ ਜਾਂ ਸੰਦ ਸੰਦੇੜੇ ਪਏ ਹਨ, ਜਿਨ੍ਹਾਂ ਦੀ ਵਰਤੋਂ ਨਹੀਂ ਹੋ ਰਹੀ, ਤਾਂ ਹੌਲੀ-ਹੌਲੀ ਉਹਨਾਂ 'ਤੇ ਜੰਗ ਲੱਗਣਾ ਵੀ ਸ਼ੁਰੂ ਹੋ ਜਾਵੇਗਾ। vastu shastra ਦੇ ਅਨੁਸਾਰ ਘਰ ਵਿੱਚ ਜੰਗ ਵਾਲੇ ਔਜ਼ਾਰ ਬਿਲਕੁਲ ਵੀ ਨਹੀਂ ਰੱਖਣੇ ਚਾਹੀਦੇ। ਇਹਨਾਂ ਨੂੰ ਘਰ ਵਿੱਚ ਰੱਖਣ ਨਾਲ ਪਰੇਸ਼ਾਨੀਆਂ ਅਤੇ ਸਮੱਸਿਆਵਾਂ ਵੱਧਦੀਆਂ ਹਨ। vastu shastra ਅਨੁਸਾਰ ਜੰਗ ਲੱਗਣ ਤੋਂ ਬਾਅਦ ਇਹ ਔਜ਼ਾਰ ਹੋਰ ਵੀ ਖਤਰਨਾਕ ਹੋ ਜਾਂਦੇ ਹਨ। ਇਸ ਲਈ ਜੇਕਰ ਤੁਹਾਡੇ ਘਰ ਵਿੱਚ ਲੋਹੇ ਦੀਆਂ ਪੁਰਾਣੀਆਂ ਚੀਜ਼ਾਂ ਪਈਆਂ ਹਨ ਤਾਂ ਉਹਨਾਂ ਨੂੰ ਅੱਜ ਹੀ ਘਰ ਤੋਂ ਬਾਹਰ ਕੱਢ ਦੇਵੋ। ਨੰਬਰ 2, ਘਰ ਵਿੱਚ ਕਦੇ ਵੀ ਬੰਦ ਘੜੀ ਨਹੀਂ ਰੱਖਣੀ ਚਾਹੀਦੀ। vastu shastra ਦੇ ਅਨੁਸਾਰ ਘਰ ਵਿੱਚ ਬੰਦ ਘੜੀ ਰੱਖਣਾ ਬਹੁਤ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਅਕਸਰ ਕੰਧ 'ਤੇ ਟੰਗੀ ਘੜੀ ਖਰਾਬ ਹੋਣ 'ਤੇ ਵੀ ਲੋਕ ਇਸ ਨੂੰ ਹਟਾ ਕੇ ਘਰ ਦੇ ਕਿਸੇ ਕੋਨੇ ਵਿੱਚ ਰੱਖ ਦਿੰਦੇ ਹਨ। vastu shastra ਦੇ ਅਨੁਸਾਰ ਘਰ ਵਿੱਚ ਬੰਦ ਘੜੀ ਰੱਖਣ ਨਾਲ ਪਰਿਵਾਰ ਦੇ ਮੈਂਬਰਾਂ ਲਈ ਬੁਰਾ ਸਮਾਂ ਆਉਂਦਾ ਹੈ।
ਅਜਿਹੇ 'ਚ ਜਾਂ ਤਾਂ ਇਸ ਘੜੇ ਨੂੰ ਠੀਕ ਕਰਵਾ ਕੇ ਕੰਧ 'ਤੇ ਟੰਗ ਦਿਓ ਜਾਂ ਫਿਰ ਘਰ ਤੋਂ ਬਾਹਰ ਸੁੱਟ ਦੇਵੋ, ਇਹ ਤੁਹਾਡੇ ਲਈ ਚੰਗਾ ਹੋਵੇਗਾ। ਨੰਬਰ 3, ਪਿੱਤਲ ਦੇ ਭਾਂਡੇ। ਕੁਝ ਲੋਕਾਂ ਨੂੰ ਘਰ ਵਿੱਚ ਪਿੱਤਲ ਦੇ ਪੁਰਾਣੇ ਭਾਂਡੇ ਰੱਖਣ ਦੀ ਵੀ ਆਦਤ ਹੁੰਦੀ ਹੈ। ਰੋਜ਼ਾਨਾ ਜੀਵਨ ਵਿੱਚ ਪਿੱਤਲ ਦੇ ਭਾਂਡਿਆਂ ਦੀ ਵਰਤੋਂ ਨਾ ਕਰਨ ਕਾਰਨ ਉਹ ਆਲੇ ਦੁਆਲੇ ਹੀ ਇੱਧਰ ਉੱਧਰ ਪਏ ਰਹਿਣ ਨਾਲ ਖਰਾਬ ਹੋਣ ਲੱਗ ਜਾਂਦੇ ਹਨ। ਬਹੁਤ ਸਾਰੇ ਲੋਕ ਆਪਣੇ ਸਟੋਰ ਰੂਮ ਵਿੱਚ ਜਾਂ ਰਸੋਈ ਵਿੱਚ ਪਿੱਤਲ ਦੇ ਪੁਰਾਣੇ ਭਾਂਡੇ ਬੰਦ ਜਗ੍ਹਾ 'ਤੇ ਹੀ ਰੱਖਦੇ ਹਨ ਅਤੇ ਅਜਿਹਾ ਮੰਨਿਆ ਜਾਂਦਾ ਹੈ ਕਿ ਪਿੱਤਲ ਦੇ ਭਾਂਡਿਆਂ ਨੂੰ ਹਨੇਰੇ ਵਿੱਚ ਰੱਖਣ ਨਾਲ ਸ਼ਨੀ ਦਾ ਵਾਸ ਹੁੰਦਾ ਹੈ। ਸ਼ਨੀ ਦੇ ਮਾੜੇ ਪ੍ਰਭਾਵ ਦੇ ਕਾਰਨ ਵਿਅਕਤੀ ਦੇ ਜੀਵਨ ਵਿੱਚ ਕਈ ਮੁਸ਼ਕਿਲਾਂ ਆਉਣ ਲੱਗ ਜਾਂਦੀਆਂ ਹਨ ਤੇ ਨਕਾਰਾਤਮਕਤਾ ਦਾ ਵਾਸ ਵੀ ਹੋ ਜਾਂਦਾ ਹੈ। ਇਸ ਲਈ ਜੇਕਰ ਇੱਧਰ ਉੱਧਰ ਪਿੱਤਲ ਦੇ ਪੁਰਾਣੇ ਬਰਤਨ ਪਏ ਹੋਣ ਤਾਂ ਉਹਨਾਂ ਨੂੰ ਘਰ ਤੋਂ ਤੁਰੰਤ ਹੀ ਕੱਢ ਦੇਵੋ। ਨੰਬਰ 4, ਆਪਣੇ ਘਰ ਦੇ ਬਾਹਰ ਗੰਦਾ ਪਾਣੀ ਕਦੇ ਵੀ ਇਕੱਠਾ ਨਾ ਹੋਣ ਦਿਓ। ਜੇਕਰ ਤੁਹਾਡੇ ਘਰ ਵਿੱਚ ਪੁਲ ਜਾਂ ਫਿਰ ਟੈਂਕ ਹੈ ਤਾਂ ਪਾਣੀ ਨੂੰ ਹਮੇਸ਼ਾ ਹੀ ਸਾਫ਼ ਸੁਥਰਾ ਰੱਖੋ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੇ ਅੰਦਰ ਅਤੇ ਆਲੇ ਦੁਆਲੇ ਗੰਦਾ ਪਾਣੀ ਘਰ ਦੇ ਲੋਕਾਂ ਲਈ ਬਦਨਾਮੀ ਲਿਆਉਂਦਾ ਹੈ। ਨੰਬਰ 5, ਲੋਕਾਂ ਨੂੰ ਆਪਣੇ ਘਰਾਂ ਦੇ ਆਲੇ ਦੁਆਲੇ ਵੱਡੇ ਅਤੇ ਸੰਘਣੇ ਰੁੱਖ ਲਗਾਉਣ ਤੋਂ ਵੀ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹ ਸਹੀ ਨਹੀਂ ਹੁੰਦੇ। ਵੱਡੇ ਅਤੇ ਸੰਘਣੇ ਦਰੱਖਤ ਸੂਰਜ ਦੀ ਰੋਸ਼ਨੀ ਅਤੇ ਤਾਜ਼ੀ ਹਵਾ ਨੂੰ ਵੀ ਰੋਕਦੇ ਹਨ। ਇਸ ਲਈ ਘਰ ਦੇ ਆਲੇ ਦੁਆਲੇ ਬਹੁਤ ਵੱਡੇ ਅਤੇ ਸੰਘਣੇ ਰੁੱਖ ਨਹੀਂ ਲਗਾਉਣੇ ਚਾਹੀਦੇ। ਨੰਬਰ 6, vastu shastra ਦੇ ਅਨੁਸਾਰ ਸ਼ੀਸ਼ਾ ਸਦਭਾਵਨਾ ਦਾ ਪ੍ਰਤੀਕ ਹੋ ਸਕਦਾ ਹੈ, ਪਰ ਟੁੱਟਿਆ ਹੋਇਆ ਕੱਚ ਜਾਂ ਟੁੱਟਿਆ ਹੋਇਆ ਸ਼ੀਸ਼ਾ ਨਕਾਰਾਤਮਕ ਊਰਜਾ ਅਤੇ ਮਾੜੀ ਕਿਸਮਤ ਨੂੰ ਆਕਰਸ਼ਿਤ ਕਰ ਸਕਦਾ ਹੈ। ਅਜਿਹੇ 'ਚ ਘਰ ਵਿੱਚ ਮੌਜੂਦ ਮੈਂਬਰਾਂ ਦੀ ਜ਼ਿੰਦਗੀ 'ਤੇ ਬੁਰਾ ਅਸਰ ਵੀ ਪੈਂਦਾ ਹੈ। ਤਰੱਕੀ ਦੇ ਨਾਲ-ਨਾਲ ਆਰਥਿਕ ਸਥਿਤੀ 'ਤੇ ਵੀ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈਂਦਾ ਹੈ। ਇਸ ਲਈ ਟੁੱਟੇ ਹੋਏ ਸ਼ੀਸ਼ੇ ਨੂੰ ਘਰ ਵਿੱਚੋਂ ਤੁਰੰਤ ਹੀ ਹਟਾ ਦੇਵੋ। ਨੰਬਰ 7, vastu shastra ਦੇ ਅਨੁਸਾਰ ਜੇਕਰ ਤੁਸੀਂ ਪੁਰਾਤਨ ਜਾਂ ਪ੍ਰਾਚੀਨ ਚੀਜ਼ਾਂ ਲਿਆਉਣ ਦੇ ਸ਼ੌਕੀਨ ਹੋ ਤਾਂ ਉਹਨਾਂ ਨੂੰ ਸਾਵਧਾਨੀ ਨਾਲ ਹੀ ਘਰ ਵਿੱਚ ਲਿਆਓ, ਕਿਉਂਕਿ ਇਹ ਪੁਰਾਣੀਆਂ ਚੀਜ਼ਾਂ ਅਕਸਰ ਹੀ ਆਪਣੇ ਪੁਰਾਣੇ ਮਾਲਕਾਂ ਦੀਆਂ ਕਹਾਣੀਆਂ ਅਤੇ ਊਰਜਾ ਲੈ ਕੇ ਹੀ ਨਾਲ ਆਉਂਦੀਆਂ ਹਨ। ਇਸ ਲਈ ਪੁਰਾਤਨ ਚੀਜ਼ਾਂ ਨੂੰ ਘਰ ਵਿੱਚ ਲਿਆਉਣ ਤੋਂ ਪਹਿਲਾਂ ਇਸ ਦਾ ਇੱਕ ਵਾਰ ਇਤਿਹਾਸ ਜ਼ਰੂਰ ਜਾਣ ਲਵੋ, ਕਿਉਂਕਿ ਇਸ ਦਾ ਤੁਹਾਡੀ ਜ਼ਿੰਦਗੀ 'ਤੇ ਵੀ ਮਾੜਾ ਪ੍ਰਭਾਵ ਪੈ ਸਕਦਾ ਹੈ। ਨੰਬਰ 8। vastu shastra ਦੇ ਅਨੁਸਾਰ ਜਦੋਂ ਨਵਾਂ ਸਾਲ ਆਉਂਦਾ ਹੈ ਤਾਂ ਇੱਕ ਨਵਾਂ ਕੈਲੰਡਰ ਘਰ ਵਿੱਚ ਲਗਾਇਆ ਜਾਂਦਾ ਹੈ, ਪਰ ਲੋਕ ਪੁਰਾਣੇ ਕੈਲੰਡਰ ਨੂੰ ਸੁੱਟਣ ਦੀ ਬਜਾਏ ਘਰ ਵਿੱਚ ਸੁਰੱਖਿਅਤ ਹੀ ਰੱਖ ਲੈਂਦੇ ਹਨ। ਪਰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਪੁਰਾਣੇ ਕੈਲੰਡਰ ਅਤੀਤ ਨੂੰ ਦਰਸਾਉਂਦੇ ਹਨ। ਇਸ ਲਈ ਪੁਰਾਣੇ ਕੈਲੰਡਰ ਨੂੰ ਤੁਰੰਤ ਹੀ ਘਰੋਂ ਹਟਾ ਦੇਣਾ ਚਾਹੀਦਾ ਹੈ। ਨੰਬਰ 9। vastu shastra ਦੇ ਅਨੁਸਾਰ ਸੁੱਕੇ ਫੁੱਲਾਂ ਨੂੰ ਮੌਤ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਇਸ ਲਈ ਘਰ ਵਿੱਚ ਕਦੇ ਵੀ ਸੁੱਕੇ ਫਲ ਜਾਂ ਫੁੱਲ ਨਹੀਂ ਰੱਖਣੇ ਚਾਹੀਦੇ, ਜਿਸ ਕਾਰਨ ਕਿ ਘਰ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਤੇਜ਼ੀ ਨਾਲ ਵਧਣ ਲੱਗ ਜਾਂਦਾ ਹੈ। ਇਸ ਲਈ ਇਸ ਨੂੰ ਤੁਰੰਤ ਹੀ ਘਰੋਂ ਬਾਹਰ ਕੱਢ ਦੇਵੋ ਅਤੇ ਤਾਜ਼ੇ ਫੁੱਲ ਲਗਾਓ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਵਧੇਗੀ ਅਤੇ ਘਰ ਦਾ ਮਾਹੌਲ ਵੀ ਸ਼ਾਂਤੀਪੂਰਨ ਬਣਿਆ ਰਹੇਗਾ। ਨੰਬਰ 10। ਕੁਝ ਲੋਕ ਪੁਰਾਣੇ ਅਖਬਾਰਾਂ ਨੂੰ ਇਹ ਸੋਚ ਕੇ ਆਪਣੇ ਘਰਾਂ ਵਿੱਚ ਰੱਖਦੇ ਹਨ ਕਿ ਸ਼ਾਇਦ ਇਹ ਕਿਸੇ ਦਿਨ ਕੰਮ ਆਉਣਗੇ, ਪਰ vastu shastra ਦੇ ਅਨੁਸਾਰ ਪੁਰਾਣੇ ਅਖਬਾਰ ਅਤੇ ਕਬਾੜ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਸੱਦਾ ਦੇ ਸਕਦੇ ਹਨ, ਕਿਉਂਕਿ ਇਹਨਾਂ ਚੀਜ਼ਾਂ 'ਤੇ ਧੂੜ ਅਤੇ ਗੰਦਗੀ ਇਕੱਠੀ ਹੋ ਸਕਦੀ ਹੈ, ਜੋ ਕਿ ਤੁਹਾਡੇ ਪਰਿਵਾਰ ਵਿੱਚ ਨਕਾਰਾਤਮਕ ਭਾਵਨਾਵਾਂ ਅਤੇ ਵਿਵਾਦ ਵੀ ਪੈਦਾ ਕਰ ਸਕਦੀ ਹੈ। ਇਸ ਲਈ ਪੁਰਾਣੇ ਅਖਬਾਰਾਂ ਅਤੇ ਕਬਾੜ ਨੂੰ ਤੁਰੰਤ ਹੀ ਘਰੋਂ ਕੱਢਣ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਨੰਬਰ 11।
vastu shastra ਦੇ ਅਨੁਸਾਰ ਤੁਹਾਨੂੰ ਆਪਣੇ ਘਰ ਵਿੱਚ ਟੁੱਟੇ ਜਾਂ ਫਸੇ ਹੋਏ ਤਾਲੇ ਬਿਲਕੁਲ ਵੀ ਨਹੀਂ ਰੱਖਣੇ ਚਾਹੀਦੇ। ਵਾਸਤੂ ਦੇ ਅਨੁਸਾਰ ਇੱਕ ਖਰਾਬ ਜਾਂ ਅਟਕੇ ਜਾਂ ਫਸਿਆ ਹੋਇਆ ਤਾਲਾ ਤੁਹਾਡੇ ਜੀਵਨ ਵਿੱਚ ਰੁਕਾਵਟਾਂ ਵੀ ਲਿਆ ਸਕਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਅਜਿਹੇ ਤਾਲੇ ਕਰੀਅਰ ਵਿੱਚ ਰੁਕਾਵਟ ਬਣ ਸਕਦੇ ਹਨ। ਇਸ ਲਈ ਇਹਨਾਂ ਮਾੜੇ ਪ੍ਰਭਾਵਾਂ ਤੋਂ ਬਚਣ ਲਈ ਖਰਾਬ ਹੋਏ ਤਾਲਿਆਂ ਨੂੰ ਤੁਰੰਤ ਹੀ ਬਦਲ ਦਿਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।